ਹਾਂਜੀ, ਆਪਣੇ YouTube channel shonki gabru ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਣੇ ਪਿੰਡ, ਪਿੰਡ ਚੁੱਘਾ ਕਲਾਂ, ਜ਼ਿਲ੍ਹਾ ਮੋਗਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਸੰਧੂ ਪਰਿਵਾਰ ਵੱਲੋਂ ਜੁਰਾਬਾਂ ਦੇ ਜੋੜੇ ਬੱਚਿਆਂ ਨੂੰ ਵੰਡੇ ਜਾ ਰਹੇ ਆ ਤੇ ਛੋਟਾ ਜਿਹਾ ਉਪਰਾਲਾ ਇਹਨਾਂ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਨਿਵਾਸੀ ਪਿੰਡ ਚੁੱਘਾ ਕਲਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦੇ ਚੇਅਰਮੈਨ ਸਰਦਾਰ ਸੁਰਜੀਤ ਸਿੰਘ ਜੀ ਮਕਬੂਲ, ਉਹਨਾਂ ਦੀ ਪ੍ਰੇਰਨਾ ਦਾ ਸਦਕਾ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਅੱਜ ਇੱਕ ਛੋਟਾ ਜਿਹਾ ਸਮਾਜ ਸੇਵੀ ਦਾ ਕੰਮ ਕਰਨ ਲੱਗੇ ਹਾਂ, ਜਿਹਦੇ ਵਿੱਚ ਕਿ ਸਾਡੇ ਪਿੰਡ ਚੁੱਘਾ ਕਲਾਂ ਦੇ ਸੰਧੂ ਪਰਿਵਾਰ ਤੇ ਮਧੇਸਾ ਪਰਿਵਾਰ ਦਾ ਸਹਿਯੋਗ ਹੈ। ਤੇ ਅਸੀਂ ਅੱਜ ਸਰਕਾਰੀ ਪ੍ਰਾਇਮਰੀ school chugha ਕਲਾਂ ਵਿਖੇ ਬੱਚਿਆਂ ਨੂੰ ਜੁਰਾਬਾਂ ਦੇ ਜੋੜੇ ਵੰਡਣ ਦੀ ਸੇਵਾ ਕਰਨ ਲੱਗੇ ਹਾਂ। ਸਾਡਾ ਨਿੱਕਾ ਜਿਹਾ ਉਪਰਾਲਾ ਹੈ ਤਾਂ ਕਿ
ਬਾਈ ਜੀ, ਪਿੰਡ ਵਾਸੀਆਂ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿਸ ਸਮੇਂ ਸੁਖਵਿੰਦਰ ਸਿੰਘ ਬਿੰਦੂ ਇਕਾਈ ਪ੍ਰਧਾਨ, ਛਿੰਦਰਪਾਲ ਸਿੰਘ ਖਜ਼ਾਨਚੀ, ਦਰਸ਼ਨ ਸਿੰਘ ਮੀਤ ਪ੍ਰਧਾਨ, ਹਰਮਿੰਦਰ ਸਿੰਘ ਮੈਂਬਰ, ਹਰਪਾਲ ਸਿੰਘ ਨੰਬਰਦਾਰ, ਜਗਸੀਰ ਸਿੰਘ ਸੀਰਾ ਮੈਂਬਰ, ਬਲਵੀਰ ਸਿੰਘ ਵੀਰਾ, ਇਹ ਸਾਰੇ ਮੋਹਤਬਰ ਸੱਜਣ ਮੌਜੂਦ ਸਨ ਤੇ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।